ਨੈਕਸਟ।
ਜੀ, good morning sir.
Good morning ਜੀ, ਗੁੱਡ ਮਾਰਨਿੰਗ। ਮੈਂ ਨਾ ਤੁਹਾਨੂੰ ਤਿੰਨ ਸਵਾਲ ਪੁੱਛੂੰਗਾ, ਜੇ ਤੁਸੀਂ ਤਿੰਨ ਸਵਾਲਾਂ ਦੇ ਸਹੀ ਆਨਸਰ ਦੇ ਤੇ ਤੁਹਾਡੀ ਨੌਕਰੀ ਪੱਕੀ।
ਹਾਂਜੀ ਸਰ, ਪੁੱਛੋ।
ਆਪਣੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਕੌਣ ਸੀ?
ਪੰਡਿਤ ਜਵਾਹਰ ਲਾਲ ਨਹਿਰੂ।
ਠੀਕ ਆ। ਦੂਸਰਾ ਸਵਾਲ, ਆਪਣਾ ਦੇਸ਼ ਕਦੋਂ ਆਜ਼ਾਦ ਹੋਇਆ?
ਕੋਸ਼ਿਸ਼ ਤਾਂ 1857 ਚ ਕਰਦੇ ਆ, ਪਰ ਸਫਲਤਾ 1947 ਚ ਮਿਲੀ ਸਰ।
ਆਪਣੀ ਪ੍ਰਿਥਵੀ ਗੋਲ ਹੈ?
ਸਾਇੰਟਿਸਟ ਦਾਅਵਾ ਤਾਂ ਕਰਦੇ ਪਏ ਆ ਸਰ, ਪਰ ਅਜੇ ਤੱਕ ਕੋਈ ਪ੍ਰੂਵ ਨਹੀਂ ਕਰ ਪਾਇਆ।
ਵੈਰੀ ਗੁੱਡ, ਵੈਰੀ ਗੁੱਡ, ਤੁਹਾਡੇ ਤਿੰਨੇ ਸਵਾਲ ਸਹੀ ਆ।
ਠੀਕ ਹੈ ਸਰ।
लेकिन ये साला कर क्या रहा है यहाँ पे?
ਬਾਈ, ਕੀ ਪੁੱਛਿਆ ਤੇਰੇ ਕੋਲੋਂ?
ਬਸ ਤਿੰਨ ਸਵਾਲ ਪੁੱਛੇ ਆ।
ਅੱਛਾ ਬਾਈ, ਐਂ ਕਰ, ਮੈਨੂੰ ਜਵਾਬ ਜਵਾਬ ਦੱਸ ਦੇ, ਬਾਕੀ ਮੈਂ ਆਪੇ ਦੇਖ ਲੂੰਗਾ। ਅੱਛਾ, ਬਸ ਠੀਕ ਆ।
ਨੈਕਸਟ।
ਹਾਂਜੀ, ਆ ਗਿਆ।
अभी मजा आएगा ना भिड़ू।
ਹਾਂਜੀ, ਗੁੱਡ ਮਾਰਨਿੰਗ ਸਰ।
ਹਾਂਜੀ ਹਾਂਜੀ, ਗੁੱਡ ਮਾਰਨਿੰਗ ਜੀ। ਮੈਂ ਨਾ ਤੁਹਾਨੂੰ ਤਿੰਨ ਸਵਾਲ ਪੁੱਛੂੰਗਾ, ਜੇ ਤੁਸੀਂ ਤਿੰਨ ਸਵਾਲਾਂ ਦੇ ਸਹੀ ਆਨਸਰ ਦੇ ਤੇ ਤੁਹਾਡੀ ਨੌਕਰੀ ਪੱਕੀ।
ਹਾਂਜੀ ਹਾਂਜੀ, ਪੁੱਛੋ ਜੀ।
ਪਹਿਲਾ ਸਵਾਲ, ਤੁਹਾਡਾ ਨਾਮ ਕੀ ਆ?
ਪੰਡਿਤ ਜਵਾਹਰ ਲਾਲ ਨਹਿਰੂ।
ਦੂਜਾ ਸਵਾਲ, ਤੁਹਾਡਾ ਜਨਮ ਕਦੋਂ ਹੋਇਆ?
ਕੋਸ਼ਿਸ਼ ਤਾਂ ਸਰ 1857 ਦੀ ਕਰ ਰਹੇ ਹਾਂ ਜੀ, ਪਰ ਸਫਲਤਾ 1947 ਚ ਮਿਲੀ ਜੀ।
ਉਹ ਤੂੰ ਪਾਗਲ ਆ?
ਸਾਇੰਟਿਸਟ ਦਾਅਵਾ ਤਾਂ ਕਰਦੇ ਨੇ ਜੀ, ਪਰ ਅਜੇ ਤੱਕ ਪ੍ਰੂਫ ਨਹੀਂ ਕਰ ਪਾਏ।
खराब हो जाएगा। अम्मा बहन पे आ जाऊंगा मैं, इनकी अम्मा बहन पे आ जाऊंगा मैं।